ਲੋ ਜੀ ਕਿਸਾਨਾਂ ਦੇ ਵੱਲੋਂ ਹੁਣ ਵੱਡਾ ਐਲਾਨ ਕਰ ਦਿੱਤਾ ਤੇ ਕਹਿ ਦਿੱਤਾ ਕਿ ਜਿਹੜਾ ਬੀਜੇਪੀ ਦਾ ਲੀਡਰ ਪੰਜਾਬ ਦੇ ਵਿੱਚ ਆਏਗਾ ਹਰਿਆਣੇ ਦੇ ਵਿੱਚ ਆਏਗਾ ਉਹ ਆਪ ਜ਼ਿੰਮੇਵਾਰ ਹੋਏਗਾ ਜੀ ਹਾਂ ਲੋਕਾਂ ਦਾ ਕਹਿਣਾ ਹੈ ਕਿ ਇਹ ਲੀਡਰ ਸਾਡੇ ਨੌਜਵਾਨਾਂ ਦੇ ਕਾਤਲ ਨੇ ਇਹਨਾਂ ਨੇ ਗੋਲੀਆਂ ਚਲਾਈਆਂ ਨੇ ਇਹਨਾਂ ਨੇ ਸਾਡੇ ਨੌਜਵਾਨਾਂ ਦਾ ਜਿਹੜਾ ਉਥੇ ਕਤਲ ਕੀਤਾ ਸੰਭੂ ਖਨੌਰੀ ਬਾਰਡਰ ਤੇ ਕੁੱਟਮਾਰ ਕੀਤੀ ਅਸੀਂ ਉਸ ਦਾ ਹੁਣ ਜਿਹੜਾ ਵੋਟਾਂ ਰਾਹੀਂ ਬਦਲਾ ਲੈਵਾਂਗੇ ਕੀ ਨਾਮ ਹੈ ਜੀ ਆਪਣਾ ਹਰਪਾਲ ਸਿੰਘ ਜੀ ਤੁਸੀਂ ਅੱਜ ਬੀਜੇਪੀ ਦੇ ਵਿਰੋਧ ਦੇ ਫਲੈਕ ਲਾਏ ਨੇ ਕਿਉਂ ਲਾਏ ਨੇ? ਇਹ ਜੀ ਅਸੀਂ ਬਣ ਨਹੀਂ ਹੁੰਦੇ ਇਹਨਾਂ ਨੂੰ ਹੁਣ ਮਤਲਬ ਇਹ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ ਇਹਨਾਂ ਦਾ ਪੂਰਾ ਜਿੰਨਾ ਵੀ ਹੋਊਗਾ। ਵਿਰੋਧ ਦਾ ਕਾਰਨ ਕੀ ਹੈ? ਵਿਰੋਧ ਦਾ ਕਾਰਨ ਜੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਇਹਨਾਂ ਨੇ। ਹੂੰ। ਇਹਨੇ ਮੰਗਾਂ ਨਹੀਂ ਮੰਨ ਰਹੇ ਸਾਡੇ ਨੌਜਵਾਨ ਇਹਨਾਂ ਨੇ ਸ਼ਹੀਦ ਕਰੇ ਨੇ। ਹੂੰ। ਗੋਲੀਆਂ ਮਾਰ ਰਹੇ ਨੇਗੇ। ਹੂੰ। ਤੇ ਆਪਣਾ ਮਤਲਬ ਵੀ ਉੱਥੇ ਸਾਨੂੰ ਕੱਢ ਨਹੀਂ ਦਿੰਦੇ ਕਿ ਉੱਥੇ ਮਤਲਬ ਵੀ ਨਾਨੀ ਜਾਨ ਲੈ ਕੇ ਦਿੱਲੀ ਨੂੰ। ਹੁਣ ਜੇ ਪਿੰਡ ਦੇ ਲੀਡਰ ਆਊ ਵੋਟਾਂ ਮੰਗਣ ਸਰ। ਨਹੀਂ ਮੰਗ ਅਸੀਂ ਬਣ ਨਹੀਂਦੇ ਜੀ ਇਹਨਾਂ ਨੂੰ। ਇੱਕ ਲੈਕ ਤੁਸੀਂ ਇਹ ਸੇ ਗੱਲ ਲਈ ਲਾਇਆ ਹਾਂਜੀ ਹਾਂਜੀ ਕੀ ਨਾਮ ਹੈ ਜੀ ਆਪਣਾ ਮਨੋ ਹੈਪੀ ਸਿੰਘ ਆ ਜੀ ਪਿੰਡ ਦਾ ਪਿੰਡ ਦਾ ਮੋੜ ਹੈ ਤੁਸੀਂ ਲੈਕ ਰੋਡ ਜਿਹੜੇ ਵਿਰੋਧ ਤੇ ਲਾਏ ਨੇ ਕੀ ਮਾਮਲਾ ਕੀ ਲਿਖਿਆ ਹੈ ਨਾ ਇਹ ਦੇਖੋ ਜੋ 1 ਮਹੀਨੇ ਤੋਂ ਉੱਪਰ ਹੋ ਗਿਆ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਦੋ ਮੋਰਚਿਆਂ ਦੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਦੀ ਕਿਸਾਨਾਂ ਨੂੰ ਦਿੱਲੀ ਜਾਣ ਲਈ ਜਿਹੜੀਆਂ ਕਿਸਾਨੀ ਮੰਗਾਂ ਦੀਆਂ ਜਿਹੜੀਆਂ ਮੋਦੀ ਦੀਆਂ 2014 ਤੋਂ ਲੈ ਕੇ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦਾ ਹੈਗਾ ਕਿਸਾਨਾਂ ਦੇ ਕਰਜ਼ੇ ਦੀ ਗੱਲ ਨੂੰ ਲੈ ਕੇ ਵੀ ਕਰਜ਼ਾ ਖਤਮ ਕਰ ਦੂੰਗਾ ਜਦੋਂ ਮੈਂ ਸੱਤਾ ਤੇ ਆ ਗਿਆ ਤੇ ਐਮਐਸਪੀ ਦੇ ਦੂੰਗਾ ਕਿਸਾਨਾਂ ਨੂੰ ਤੇ ਹੋਰ ਜਿਹੜੀ ਹੈ ਜਿਵੇਂ ਬਿਜਲੀ ਐਕਟ ਨੂੰ ਲੈ ਕੇ ਤੇ ਆ ਪ੍ਰਦੂਸ਼ਣ ਵਾਲੀ ਗੱਲ ਨੂੰ ਲੈ ਕੇ ਮੰਗਾਂ ਨੂੰ ਲੈ ਕੇ ਜਿਹੜੀਆਂ ਅਸੀਂ ਲਗਭਗ ਬਹੁਤ ਲੰਮੇ ਸਮੇਂ ਤੋਂ ਜਿੱਦ ਦੇ ਅਸੀਂ ਦਿੱਲੀ ਅੰਦੋਲਨ ਨੂੰ ਜਿੱਤ ਕੇ ਆਏ ਆਂਗੇ ਉਦੋਂ ਆ ਕੇ ਅਸੀਂ ਨੇ ਇਹ ਮੰਗਾਂ ਦੇ ਥਾਰੀਆਂ ਤੇ ਮੰਗ ਪੱਤਰਾਂ ਜਿਹੜੇ ਦੇਣੇ ਸ਼ੁਰੂ ਕਰਤੇ ਤੇ ਕਦੇ ਗਵਰਨਰ ਨੂੰ ਤੇ ਕਦੇ ਇਹਨਾਂ ਦੇ ਮੰਤਰੀਆਂ ਨੂੰ ਤੇ ਕਦੇ ਡੀਸੀਆਂ ਨੂੰ ਵੀ ਡੀਸੀਆਂ ਦੇ ਰਾਹੀਂ ਸਰਕਾਰ ਤੱਕ ਸਾਡੀ ਗੱਲ ਭੱਜੇ ਪਰ ਜਦੋਂ ਸਰਕਾਰ ਨੇ ਅੰਗੌਲਿਆ ਕੀਤੇ ਆ ਤਾਂ ਦਿੱਲੀ ਦੀ ਕਾਲ ਆ ਜਿਹੜੀ ਜਥੇਬੰਦੀਆਂ ਵੱਲੋਂ ਦਿੱਤੀ ਗਈ ਤੇ ਜਦੋਂ ਅਸੀਂ ਦਿੱਲੀ ਨੂੰ ਕੂਚ ਕਰਨ ਲਈ 13 ਤਰੀਕ ਨੂੰ ਜਾਣਾ ਮੰਨਿਆ ਤਾਂ ਰਸਤੇ ਦੇ ਵਿੱਚ ਹਰਿਆਣੇ ਦੀ ਸਰਕਾਰ ਦੇ ਵੱਲੋਂ ਬੈਰੀਕੇਟਿੰਗ ਕਰਕੇ ਤੇ ਫੋਰਸ ਲਾ ਕੇ ਕਿ ਨੈਸ਼ਨਲ ਬਾਰਡਰਾਂ ਦੇ ਵਾਂਗੂ ਕਿਸਾਨਾਂ ਦੇ ਰੋਕਣ ਦੇ ਲਈ ਯਤਨ ਕੀਤੇ ਗਏ ਤੇ ਉਹਦੇ ਤੇ ਲਗਭਗ ਕਿਸਾਨਾਂ ਨੂੰ ਫੱਟੜ ਕੀਤਾ ਗਿਆ ਉਸ ਨਾਕਿਆਂ ਦੇ ਉੱਪਰ ਤੇ ਅਤਰੂ ਗਾਂ ਤੇ ਗੋਲੇ ਦਿਨ ਰਾਤ ਚੱਲੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਜਿਹੜਾ ਨੌਜਵਾਨ ਜਿਵੇਂ ਸ਼ੁਭਕਰਨ ਨੌਜਵਾਨ ਆ ਉਹ ਸ਼ਹੀਦ ਕੀਤਾ ਸਿੱਧੀ ਗੋਲੀ ਸਿਰ ਚ ਲਾ ਕੇ ਤੇ ਇਸ ਕਰਕੇ ਹਰਿਆਣੇ ਦਾ ਜਿੱਥੇ ਪ੍ਰਸ਼ਾਸਨ ਦੀ ਉਹਦੇ ਵਿੱਚ ਵਰਦੀ ਤੋਂ ਬਿਨਾ ਜਿਹੜੇ ਪਿਸਤੌਲ ਤੇ ਰਾਫਲਾਂ ਲੈ ਕੇ ਬੀਜੇਪੀ ਦੇ ਗੁੰਡੇ ਵੜੇ ਹੋਏ ਤੇ ਜਿਹੜੇ ਸਿੱਧੇ ਕਥਾਨਾਂ ਤੇ ਗੋਲੀਆਂ ਮਾਰਦੇ ਸੀ ਇਸ ਕਰਕੇ ਫਿਰ ਉਹਦੇ ਵਿਰੋਧ ਤੇ ਵਜੋਂ ਕਿਸਾਨ ਜਿੱਥੇ ਬੰਦਿਆ ਨੇ ਕਾਲ ਦਿੱਤੀ ਵੀ ਜਿੰਨਾ ਚਿਰ ਆਪਣਾ ਮੋਰਚਾ ਚੱਲਦਾ ਜਿੰਨਾ ਚਿਰ ਆਪਣੀ ਕਿਸਾਨੀ ਮੰਗਾ ਨਹੀਂ ਮੰਨੀ ਜਾਂਨੇ ਉਹਨਾਂ ਚਿਰ ਬੀਜੇਪੀ ਦਾ ਜਿਹੜਾ ਵੀ ਨੁਮਾਇੰਦਾ ਪਿੰਡ ਦੇ ਵਿੱਚ ਆਉਂਦਾਗਾ ਉਹ ਤੋਂ ਸਵਾਲ ਕਰੋ ਤੇ ਜੇ ਸਵਾਲਾਂ ਤੋਂ ਭਾਏ ਦਾ ਜਵਾਬ ਨਹੀਂ ਦਿੰਦਾ ਕਿਉਂਕਿ ਬੀਜੇਪੀ ਵਾਲਿਆਂ ਕੋਲ ਕੋਈ ਜਵਾਬ ਨਹੀਂ ਹੈਗਾ ਕਿਉਂਕਿ ਕਈ ਕਿਸਾਨਾਂ ਦਾ ਕਸੂਰ ਕੀ ਤੀਕਾ ਕਿਸਾਨ ਤਾਂ ਆਪਣੀਆਂ ਗੱਲਾਂ ਨੂੰ ਤੇ ਆਪਣੀਆਂ ਮੰਗਾਂ ਨੂੰ ਹੱਕੀ ਨੂੰ ਲੈ ਕੇ ਜਾ ਰਹੇ ਤੇ ਨਾ ਤੇ ਦਿੱਲੀ ਸਾਡਾ ਰਾਈਟ ਬੰਦਾ ਜਾਣਾ ਸਾਡੀ ਕਿਰਾਇਤਾਨੀ ਆ ਸੀ ਆਪਣੀ ਗੱਲ ਰੱਖ ਸਕਦੇ ਉੱਥੇ ਜਾ ਕੇ ਉੱਥੋਂ ਰੱਖਣ ਤੋਂ ਜੇ ਸਰਕਾਰ ਸਾਡਾ ਇਹੋ ਜਿਹਾ ਵਿਕਤਰਾ ਕਰੂਗੀ ਤੇ ਜਾਂ ਫਿਰ ਜਿਵੇਂ ਲਖਮੀਰਪੁਰ ਖੀਰੀ ਚ ਕਿਸਾਨਾਂ ਨੂੰ ਫੱਟੜ ਕੀਤਾ ਗਿਆ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਗੱਡੀਆਂ ਛਾੜ ਕੇ ਤੇ ਮਿਸ਼ਰੇ ਟੈਣੀ ਵਰਗਿਆਂ ਨੂੰ ਬਰਖਾਸਤ ਕਰਨ ਦੀ بجائے ਸਜ਼ਾ ਦੇਣ ਦੀ بجائے ਟਿਕਟਾਂ ਦਿੱਤੀਆਂ ਜਾਂਦੀਆਂ ਨੇ ਬੀਜੇਪੀ ਦੇ ਵੱਲੋਂ ਫਿਰ ਇਹਦਾ ਮਤਲਬ ਤਾਂ ਸਿੱਧਾ ਇਹੀ ਹੈ ਨਾ ਵੀ ਜਿਹੜਾ ਭਾਜਪਾ ਦਾ ਲੀਡਰ ਕਿਸਾਨਾਂ ਦੇ ਉੱਪਰ ਜ਼ਬਰ ਜਿਆਦਾ ਕਰੂਗਾ ਉਹਨੂੰ ਟਿਕਟਾਂ ਮਿਲਣਗੀਆਂ ਇਹਦਾ ਮਤਲਬ ਤਾਂ ਫਿਰ ਲੋਕਾਂ ਨੂੰ ਮਾਰਨ ਤੇ ਆਈ ਹੋਈ ਹੈ ਭਾਜਪਾ ਦੀ ਸਰਕਾਰ ਇਸ ਕਰਕੇ ਭਾਜਪਾ ਦੀ ਸਰਕਾਰ ਦਾ ਜਿੰਨਾ ਚਿਰ ਸਾਡਾ ਅੰਦੋਲਨ ਚੱਲੂਗਾ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹਨਾਂ ਚਿਰ ਭਾਜਪਾ ਦਾ ਕੋਈ ਵੀ ਨੁਮਾਇੰਦਾ ਪਿੰਡ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ ਤੇ ਅਸੀਂ ਬੋਰਡ ਬਕਾਇਦਾ ਲਾ ਦਿੱਤੇ ਹੈਗੇ ਵੀ ਉਹਨਾਂ ਦਾ ਭਾਈ ਆਉਣਾ ਇੱਥੇ ਸਾਡੇ ਪਿੰਡ ਦੇ ਵਿੱਚ ਸਖਤ ਮਨਾਂਗਾ ਸਾਡੀਆਂ ਸੱਥਾਂ ਦੇ ਵਿੱਚ ਤੇ ਸਾਡੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ ਤੇ ਉਹ ਸਾਡੇ ਨੌਜਵਾਨਾਂ ਤੇ ਸਾਡੇ ਤੇ ਉਹਨਾਂ ਚਿਰ ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਐਂਟਰ ਹੁੰਦੇਵਾਂਗੇ ਜੇ ਪਿੰਡਾਂ ਦੇ ਵਿੱਚ ਆਉਣਗੇ ਤਾਂ ਉਹ ਆਪ ਦਾ ਵਿਰੋਧ ਕਰਾ ਕੇ ਜਾਣਗੇ ਫਿਰ ਆਪ ਆਪ ਦਾ ਸਾਹਮਣਾ ਕਰ ਲੈ ਸਾਡੇ ਕਿਸਾਨ ਤੇ ਸਾਡੀਆਂ ਭੈਣਾਂ ਪੂਰੇ ਜਾਗਰੂਤ ਹਨ ਫਿਰ ਹੁਣ ਇਹ ਨਹੀਂ ਹੋਊਗਾ ਵੀ ਬੀਜੇਪੀ ਦਾ ਕੋਈ ਨੁਮਾਇੰਦਾ ਸਾਡੀ ਥੱਥਾ ਜਾ ਕੇ ਜੁਮਲਾ ਛੱਡ ਜੂਗਾ ਵੀ ਸਾਡੇ ਕਿਸਾਨ ਉੱਥੇ ਬੈਠੇ ਹੋਏ ਆ ਅਸੀਂ ਕਾਤਲ ਮੰਨਦੇ ਹਾਂ ਉਹਨਾਂ ਨੂੰ ਕਾਤਲ ਆ ਸਾਡੇ ਕਿਸਾਨਾਂ ਦੇ ਤੇ ਸਾਡੇ ਸ਼ੁਭਕਰਨ ਨੌਜਵਾਨ ਦੇ ਜਿੰਨਾ ਚਿਰ ਉਹਨਾਂ ਇਨਸਾਫ ਸਹੀ ਢੰਗ ਦੇ ਨਾਲ ਤੇ ਜਿੰਨਾ ਚਿਰ ਸਾਡੀ ਕਿਸਾਨੀ ਮੰਗਾ ਨਹੀਂ ਮੰਨੀਆਂ ਜਾਂਦੀਆਂ ਉਹਨਾਂ ਟਾਈਮ ਕੋਈ ਵੀ ਬੀਜੇਪੀ ਦੇ ਨੁਮਾਇੰਦੇ ਨੂੰ ਨਮ ਦੀ ਨਾਮ ਹੈ ਜੀ ਆਪਣਾ ਸਤੂਕਰ ਸਿੰਘ ਜੀ ਬੀਕੇ ਜੀ ਪਿੰਡ ਅਨਮੋਲ ਬੀਕੇ ਜੀ ਊਜਾਦ ਕੀ ਗੱਲ ਕਰਕੇ ਜਿਹੜਾ ਬੀਜਪੀ ਦੇ ਵਿਰੋਧ ਦੇ ਤੁਸੀਂ ਫਲੇਕਸ ਲਗਾਏ ਨੇ ਪਿੰਡ ਦੇ ਬਾਡਨ ਤੇ ਇਹ ਇਸ ਕਰਕੇ ਲਾਇਆ ਜਿਹੜਾ ਮੋਦੀ ਵਾਲਾ ਹੈਗਾ ਸਾਡਾ ਜਿਹੜਾ ਜਿਹੜਾ ਸਾਡੇ ਮੰਗਾਂ ਮਨਵਾ ਆ ਗਿਆ ਇਸ 20 20 20 ਦੇ ਵਿੱਚ ਜਿਹੜਾ ਮੰਗਾ ਹੁਣ ਤੱਕ ਇਹ ਲਾਗੂ ਨਹੀਂ ਕਰਦੇ ਸਾਨੂੰ ਹੁਣ ਤੱਕ ਲੈ ਦੇ ਪਾ ਕੇ ਰੱਖਿਆਗਾ ਤੇ ਹੁਣ ਉਹ ਅਸੀਂ ਉਹਦੇ ਸੰਬੰਧ ਦੇ ਵਿੱਚ ਅਸੀਂ ਹੁਣ ਆਪਾਂ ਬਾਡਾਂ ਨੇ ਪਹੁੰਚਿਆ ਸਾਨੂੰ ਮਜਬੂਰ ਹੋ ਕੇ ਉੱਥੇ ਬਾਦ ਦੁਬਾਰੇ ਸਾਨੂੰ ਦੁਬਾਰੇ ਬਾਡਾਂ ਜਾ ਕੇ ਬੈਠਣਾ ਪੈ ਗਿਆ ਸੜਕਾਂ ਉੱਪਰ ਲੱਖਾਂ ਰੋਲਾ ਪੈ ਗਿਆ ਤਾਕੇ ਵੀ ਜਿਹੜੇ ਅਸੀਂ ਜਿਹੜਾ ਉਹਨੂੰ ਮਾੜਾ ਮਟਾਣਾ ਸਜ਼ਾ ਦੇ ਕਰ ਸਕੀਏ ਪਰ ਹੁਣ ਸਾਨੂੰ ਜਿਹੜਾ ਉਹ ਜਿਵੇਂ ਕਹਿੰਦੇ ਪਹਿਲਾਂ ਪਹਿਲਾ ਪ੍ਰਗਾਮਾਂ ਦੇ ਦਾ ਬਹਾਨਾ ਲਾ ਕੇ ਉਹ ਆਈਆਂ ਜਦ ਲਾ ਕੇ ਕਿ ਉਹਨੇ ਕੁਰਸੀ ਸਾਹਮਣੇ ਹੁਣ ਦਵਾਰੇ ਫੇਰੇ ਇਹ ਕੰਮ ਕਰਕੇ ਵੀ ਹੁਣ ਹੁਣ ਦਵਾਰੇ ਉੱਥੋਂ ਦੇ ਦਵਾਰੇ ਜੋ ਸਾਹ ਪਾਉ ਜਾ ਕੇ ਬਾਹਰ ਬੈਠੇ ਆਂ ਜਿਵੇਂ ਗੋਲੀਆਂ ਚਲਾ ਜਾਂਦੇ ਗੀਆਂ ਜਿਵੇਂ ਕਿੱਥੇ ਸਾਡੇ ਸਮਾਨ ਭੰਨੇ ਨੇ ਗੱਡੀਆਂ ਭੰਨੇ ਨੇ ਗਿਆ ਤੇ ਸਾਡੇ ਇੱਕ ਨੌਜਵਾਨ ਨੂੰ ਸ਼ੁਭ ਕਰਨ ਦੀ ਮੌਤ ਹੋ ਗਈ ਹੈ ਬਾਕੀ ਹੋਰ ਬਹੁਤ ਸਾਡੇ ਕਿਸਾਨ ਫਟੜ ਹੋ ਗਏ ਨੇ ਉਹਦੇ ਉਹ ਜਾਨੇ ਦੇ ਵਿੱਚ ਅਸੀਂ ਯੋਜਨਾ ਸਰਨਾ ਯੋਲ ਮੁਕ ਰਹਿਣੇਗੇ ਹੁਣ ਇਹ ਜਿਹੜਾ ਹੈ ਸਾਡੇ ਤੇ ਉਹ ਇਹ ਜੇ ਬੰਬ ਚਲਾਏ ਨੇ ਉਹੀਆਂ ਗੋਲੀਆਂ ਚਲਾਏ ਨੇ ਜਿਹੜਾ ਇੱਕ ਚੀਨ ਹੈਗਾ ਜਿਹੜਾ ਅੱਗੇ ਵੱਧ ਰਿਹਾ ਹੈਗਾ ਉਹਨਾਂ ਦੱਸਣ ਰਿਹਾ ਵੀ ਮੈਂ ਕੀ ਕਰਾਂ ਉਹਨਾਂ ਨਾਲ ਤਾਂ ਇਹ ਬੱਠਾ ਲਾਇਨ ਸਾਡਾ ਇਹ ਜਿਹੜਾ ਇੱਕ ਪੰਜਾਬ ਨੂੰ ਜੇ ਪੰਜਾਬ ਦੇ ਵਿੱਚ ਦੋ ਬਾਦ ਬਣਾ ਦੇ ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਹੋਵੇ ਇੱਕ ਸਾਨੂੰ ਉੱਥੇ ਪੜਾ ਰਾਣਜੀ ਮਾਰ ਦਿੱਤਾ ਹੈਗਾ ਫਿਰ ਸਾਨੂੰ ਦਿੱਲੀ ਜਾਣ ਦਿੱਤਾ ਹੈਗਾ ਇਸ ਕਰਕੇ ਅਸੀਂ ਉਹਦੇ ਉਹ ਜਾਨੇ ਦੇ ਵਿੱਚ ਅਸੀਂ ਹੁਣ ਉਹਦਾ ਹੁਣ ਵਿਰੋਧ ਕਰ ਰਹੇ ਹਾਂ ਵੀ ਹੁਣ ਉਹਨੂੰ ਅਸੀਂ ਜਿਹੜਾ ਹੁਣ ਉਹਨੂੰ ਅਸੀਂ ਜਿਵੇਂ ਹੁਣ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਅਸੀਂ ਉਹਨਾਂ ਨੂੰ ਪੰਜਾਬ 'ਚ ਕਿਸੇ ਵੀ ਭਾਜਪਾ ਦੇ ਕਿਸੇ ਮੰਤਰੀ ਨੂੰ ਕਿਸੇ ਵੀ ਕਿਸੇ ਆਗੂ ਨੂੰ ਅਸੀਂ ਪੰਡ ਦੇ ਵਿੱਚ ਨਹੀਂ ਬਣਨ ਦੇਵਾਂਗੇ ਕਿਉਂਕਿ ਸਾਨੂੰ ਜਦੋਂ ਦਿੱਲੀ ਸਾਨੂੰ ਰੋਕਦਾ ਸਾਡੇ ਰਾਜਧਾਨੀ ਹੈ ਉਹਨਾਂ ਨੂੰ ਰੋਕਦਾ ਸਾਡਾ ਜਾਨ ਦਾ ਹੱਕ ਹੈ ਸਾਡੇ ਸਵਿਧਾਨ ਹੱਕ ਖੋ ਰਿਹਾ ਹੈ ਸਾਡੇ ਸਵਿਧਾਨ ਨੂੰ ਖੇਰ ਖੁਰ ਕਰ ਰਿਹਾ ਹੈ ਲੋਕਤੰਤਰ ਨੂੰ ਕੁੱਪਕਮ ਕਮਸਾਨ ਕਰ ਰਿਹਾ ਹੈਗਾ ਇਸ ਕਰਕੇ ਅਸੀਂ ਜਿਹੜਾ ਹੈਗਾ ਹੁਣ ਉਹਨੂੰ ਅਸੀਂ ਕਿਸੇ ਵੀ ਲੀਡਰ ਨੂੰ ਉਹਨੂੰ ਪੰਜਾਬ ਦੇ ਵਿੱਚ ਨਹੀਂ ਬਣਨ ਦੇਵਾਂਗੇ ਕਿਉਂਕਿ ਜਿਹੜੇ ਹੁਣ ਉਹਨਾਂ ਸਾਡੇ ਹੁਣ ਤੱਕ ਜੋ ਸਾਡੇ ਜਿਹੜੇ ਕਿਸਾਨੀ ਮੰਗਣ ਲੱਗੀਆਂ ਉਹਨੇ ਹੁਣ ਤੱਕ ਸਾਡੇ ਨਹੀਂ ਮੰਨੀਆਂ ਕਿਸਾਨੀ ਨੂੰ ਜਵਾਨੀ ਨੂੰ ਸਾਡੀ ਜ਼ਮੀਨ ਦੇ ਉੱਪਰ ਜਿਹੜੀ ਅੱਖ ਕਰ ਜਿਹੜੀ ਅੱਖਾਂ ਦੀ ਉਹ ਸਾਡੀ ਜ਼ਮੀਨਾਂ ਖੋਣਾ ਚਾਹੁੰਦਾ ਹੈਗਾ ਪਰ ਜਦ ਗੱਲ ਕਰੀਏ ਤਾਂ ਸੰਵਿਧਾਨ ਮੁਤਾਬਕ ਪ੍ਰਚਾਰ ਕਰਨ ਦਾ ਉਹਨਾਂ ਨੂੰ ਹੱਕ ਹੈ ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦਾ ਹੱਕ ਹੈਗਾ ਅਸਲ ਤੋਂ ਸਾਡਾ ਵੀ ਹੱਕ ਹੈਗਾ ਸਾਡੇ ਹੱਕ ਦਾ ਰੋਲੇ ਜਾ ਰਹੇ ਨੇ ਉਹਦੇ ਹੱਕ ਅਸੀਂ ਕਿਵੇਂ ਕਹੀਏ ਕਿ ਕੀ ਸੁਧਾਰ ਕਿਹੜਾ ਸੁਧਾਰ ਹੈ ਸੁਧਾਰਨਾ ਉਹਨਾਂ ਆਪਣੇ ਵਾਸਤੇ ਬਣਾਇਆ ਹੈ ਸਾਡੇ ਵਾਸਤੇ ਕੋਈ ਸੁਧਾਰ ਨਹੀਂ ਹੈਗਾ ਅਸੀਂ ਇਹਨਾਂ ਵੱਲੋਂ ਕਿਹਾ ਉਹ ਕਰਸਾ ਦੇ ਪ੍ਰੋਟੈਸਟ ਸਾਡਾ ਵੀ ਸਾਨੂੰ ਹੀ ਸਵਾਨ ਕਹਿੰਦਾ ਹੈ ਵੀ ਅਸੀਂ ਉਸ ਹਿਸਾਬ ਨਾਲ ਅਸੀਂ ਆਪਣਾ ਪ੍ਰੋਟੈਸਟ ਕਰੀਏ ਸੰਤੱਕ ਹੈ ਹਰਿਆਣਾ ਚ ਸਾਡੇ ਸਾਡੇ ਵਿੱਚ ਬੜਾ ਸੂਬਾ ਉੱਥੇ ਸਾਨੂੰ ਜਾਣ ਦਿੰਦਾ ਹੈਗਾ ਅਸੀਂ ਹੋਰ ਕੀ ਕਰਾਂਗੇ ਦੁਬਾਰਾ ਸੁਣ ਤੁਹਾਨੂੰ ਉੱਥੇ ਕਿਹੜੇ ਸੁਧਾਨ ਹੈ ਕਿ ਕਿਹੜਾ ਇਥੇ ਲੋਕਤੰਤਰ ਪੁੱਛਣਗੇ ਆਪਣੇ ਵਾਸਤੇ ਹੈਗਾ ਸੁੱਖ ਹੈਗਾ ਆਪਣੇ ਵਾਸਤੇ ਬਣਾ ਲਾਗਾ ਇਹ ਜਨਤਾ ਦੇ ਵਾਸਤੇ ਇਹ ਹੁਣ ਜਿਹਨ ਦਵਾਰ ਇੱਕ ਵਾਰੀ ਕਹਿਣਾ ਕਿ ਮੈਂ ਲੋਕਾਂ ਨੂੰ ਉਹ ਕਰ ਕਰਕੇ ਜਿਹੜਾ ਬੋਲਦਾ ਉਹ ਸਾਰੇ ਇਹ ਕੋਈ ਖਾਲਸਤਾਨੀ ਹੈ ਕੋਈ ਕੋਈ ਕਮਿਕੇਸ਼ਨ ਕੁਝ ਕਹਿਦਾ ਹੈ ਜਿਹੜਾ ਕੋਈ ਇਹ ਹੱਕ ਜੀ ਬੋਲਦਾ ਉਹ ਇਹਦਾ ਅਫਸਰ ਬੰਦਾ ਹੈਗਾ ਉਹ ਤਾਂ ਹੈਗਾ ਦੇਸ਼ ਦਾ ਕਹੇਗਾ ਬਾਕੀ ਸਾਰੇ ਖਾਲਸਤਾਨੀ ਹੈ ਕੋਈ ਕੋਈ ਅਫਗਾਨੀ ਹੈਗਾ ਇਸ ਕਰਕੇ ਜਿਹੜਾ ਅਸੀਂ ਦਾ ਪੂਰਾ ਬਰੋਧ ਕਰਾਂਗੇ ਕਿਸੇ ਵੀ ਅਸੀਂ ਕਿਸੇ ਵੀ ਬੀਜੇਪੀ ਦੇ ਡਿਟਾ ਨੂੰ ਕਿਸੇ ਲੀਡਰ ਅਸੀਂ ਅਸੀਂ ਵਿੱਚ ਪਿੰਡ ਦੇ ਵਿੱਚ ਨਹੀਂ ਬਣ ਦੇਵਾਂਗੇ ਕੀ ਨਾਮ ਹੈ ਜੀ ਆਪਣਾ ਮਤਵਾਲ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਨਮੋਲ ਤੁਸੀਂ ਇਹ ਚ ਫਲੈਕਸ ਲਾ ਰਹੇ ਹੋਗੇ ਬੀਜੇਪੀ ਦੇ ਵਿਰੋਧ ਦੇ ਕਿਉਂ ਲਾ ਰਹੇ ਹੋਗੇ ਬੀਜੇਪੀ ਦੇ ਵਿਰੋਧ ਚ ਲਾ ਰਹੇ ਹਾਂ ਜੀ ਕਿਉਂਕਿ ਸਾਡੇ ਉੱਥੇ ਕਿਸਾਨ ਬੈਠੇ ਨੇ ਜੋ ਕਿਸਾਨ ਸੀਧ ਹੋਏ ਨੇ ਉਹਨਾਂ ਕਰਕੇ ਅਸੀਂ ਇਹ ਵਿਰੋਧ ਕਰ ਰਹੇ ਹਾਂ ਬੀਜੇਪੀ ਦੇ ਵਿਰੋਧ ਕਿਉਂ ਕੀਤਾ ਜਾ ਰਿਹਾ ਬੀਜੇਪੀ ਦੇ ਵਿਰੋਧ ਕਰ ਰਹੇ ਜੋ ਸਾਡੀਆਂ ਮੰਗਾਂ ਤੀਆਂ ਹੱਕੀ ਮੰਗਾਂ ਤੀਆਂ ਗਿਆ ਉਹਨਾਂ 2019 ਚ ਵਿਚਾਲੇ ਛੱਡਤੀਆਂ ਤੀਆਂ ਗਿਆ ਤੇ ਹੁਣ ਜੇ ਅਸੀਂ ਗਏ ਤਾਂ ਸਾਨੂੰ ਫਿਰ ਇਹਨਾਂ ਤਿਸਰੰਦਾ ਤੇ ਰੁਕਿਆ ਗਿਆ ਇਸ ਲਈ ਅਸੀਂ ਵਿਰੋਧ ਕਰਦੇ ਹਾਂ ਹੁਣ ਜੇ ਕੋਈ ਵੋਟ ਮੰਗਣ ਆਊਗਾ ਤਾਂ ਇਸ ਰੂਪ ਚ ਵਿਰੋਧ ਹਾਂ ਵਿਰੋਧ ਕਰਾਂਗੇ ਪੂਰਾ ਡਟ ਕੇ ਪਿੰਡ ਚੈਂਟਰ ਨਹੀਂ ਹੁਣ ਦਿੱਤਾ ਜਾਏਗਾ ਨਹੀਂ ਹੁਣ ਦਿੱਤਾ ਜਾਏਗਾ ਮਾਤਾ ਜੀ ਕੀ ਨਾਮ ਹੈ ਆਪਣਾ ਚਰਨਜੀਤ ਦਾ ਕਿਹੜਾ ਪਿੰਡ ਹੈਗਾ ਮਾਤਾ ਜੀ ਜਿਹੜੇ ਇਕੱਠੇ ਹੋਏ ਹੋਗੇ ਕਿਸ ਚੀਜ਼ ਕਰਕੇ ਵਿਰੋਧ ਕਰਦੇ ਤੁਸੀਂ ਤੇ ਵਿਰੋਧੀ ਕਰਦੇ ਜਿਹੜੇ ਸਾਡੇ ਹੰਗਾਂ ਨਹੀਂ ਉਹ ਨਹੀਂ ਪੂਰੀਆਂ ਕਰ ਸਕਦੇ ਬਾਕੀ ਦਾ ਉਹ ਸਾਨੂੰ ਮਾਰਦਾ ਸਾਡੇ ਬੱਚਿਆਂ ਨੂੰ ਮਾਰਦਾ ਅਸੀਂ ਵੀ ਕੀ ਦੇ ਸਾਰੇ ਤੇ ਬੈਠਿਆ ਹਾਂ ਤੇ ਬਾਕੀ ਦਾ ਹੁਣ ਜਿਹੜੇ ਮੰਗਾ ਪੂਰੀਆਂ ਕਰ ਦਾਂਗੇ ਉਹ ਵੋਟਾਂ ਵੇਲੇ ਕੁਝ ਕਹਿੰਦੇ ਨੇ ਬਾਅਦ ਚ ਖੁਸ਼ ਕਹਿੰਦੇ ਨੇ ਸਾਨੂੰ ਇਹ ਮੰਗਾ ਉਹਨਾਂ ਦੀ ਮਨਜ਼ੂਰੀ ਨਹੀਂ ਹੈ ਕਿ ਕਿ ਉਹਨਾਂ ਦੀ ਬੋਲੀ ਲੱਗ ਗਈ ਇੱਕ ਦਿਨ ਮਿੱਠੀ ਗੋਈ ਦੇਂਦੇ ਨੇ ਕੱਲ੍ਹ ਥੋੜੀ ਦੇਂਦੇ ਨੇ ਅਸੀਂ ਫੇਰ ਕਿਸੇ ਨੂੰ ਬੜਨ ਨਹੀਂ ਦੇਣਾ ਇੱਥੇ ਨਾ ਸਾਡੀਆਂ ਜਿੰਨਾਂ ਚਿਰ ਪੂਠੀਆਂ ਗੱਲਾਂ ਨਹੀਂ ਹੁੰਦੀਆਂ ਸਾਰੀਆਂ ਅਸੀਂ ਉਹਨਾਂ ਨੂੰ ਇੱਥੇ ਮਤਲਬ ਜਿਹੜੀ ਪੱਕੀ ਛੜਕ ਹੈ ਐਵੇਂ ਦਾ ਅਸੀਂ ਉਹ ਕੋਲ ਨਹੀਂ ਰਹੂਣੇ। ਹੁਣ ਪ੍ਰਚਾਰ ਕਰਨ ਦਾ ਟਾਈਮ ਆ ਗਿਆ, ਪਾਰਟੀਆਂ ਦਾ ਵੋਟਾਂ ਦਾ ਟਾਈਮ ਹੈ। ਤੇ ਮੇਰੇ ਪ੍ਰਚਾਰ ਕਰਨ ਆਉਂਦੇ ਆ ਜੀ ਜੀ ਵਾਲੇ ਤਾਂ। ਹਾਂਜੀ। ਜੇ ਪਿੰਡ ਚ ਆਉਂਦੇ ਫਿਰ ਕੀ ਕਰਾਂਗੇ? ਅਸੀਂ ਕਿ ਅਪਰੂਟ ਕਰਾਂਗੇ। ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ। ਜਿੱਥੇ ਉਹ ਖੜਨਗੇ ਆ ਕੇ ਅਸੀਂ ਉਹਨਾਂ ਨੂੰ ਵਾਪਸ ਮੋੜਾਂਗੇ। ਅੱਗੇ ਮੋੜੇ ਵੀ ਨੇ ਹੁਣ ਲਾਗੇ। ਪੂਰਾ ਪਿੰਡ ਬਰੂਟ ਕਰ ਰਹੇ ਆ। ਹਾਂਜੀ। ਬਾਕੀ ਜਿਵੇਂ ਉਹ ਕਰਨਗੇ ਅਸੀਂ ਨਹੀਂ। ਉਹਨਾਂ ਦੇ ਨਾਲ ਬਰਾਸ਼ੀਆ ਇਹ ਬੇਰੂਬੀ ਬੱਚੇ ਮਾਰ-ਮਾਰ ਕੇ ਘਰ ਖਾਲੀ ਕਰਤੀ ਬਾਕੀ ਸਾਡੀਆਂ ਜ਼ਮੀਨਾਂ ਹੂੰ ਕਿੱਧਰ ਜਾਣਗੀਆਂ ਉਹਨਾਂ ਨੂੰ ਕੌਣ ਸਹੂਮਾ ਉਹਨਾਂ ਤਾਂ ਹੁਣ ਆਪਦੀ ਗੋਲੀਆਂ ਨਾਲ ਆਪਦੀ ਪ੍ਰਦੂਸ਼ਣਾ ਨਾਲ ਸਾਨੂੰ ਚਾਰਮਾ ਕਰਤਾ ਕੀ ਗੱਲ ਹੁਣ ਅਸੀਂ ਇੰਨੇ ਨਸ਼ੇ ਖਾਈਏ ਕੱਲੋਂ ਸਾਨੂੰ ਬੁੜੀਆਂ ਨੂੰ ਨਸ਼ੇ ਦੀਆਂ ਲਾਤੀਆਂ ਦੇ ਖੁਸ਼ ਬਣਾ ਤਾ ਫੇ ਸਾਡੀ ਖੇਤੀ ਰੋੜ ਦੇ ਸਾਡੇ ਬੱਚਿਆਂ ਨੂੰ ਬੋਲਦੇ ਨੇ ਅਸੀਂ ਕਿਵੇਂ ਪੜਾਈ ਦੀ ਕਿਵੇਂ ਉਹਨਾਂ ਨੂੰ ਕਾਸੀ ਦੀ ਲੱਗਦੀ ਸਾਡੇ ਜਿਹੜੇ ਆਗੂ ਨੇ ਉਹ ਤਾਂ ਉੱਥੇ ਭੱਜ ਜਾਂਦੇ ਆ ਸੀ ਬਾਕੀ ਮਗਰ ਬੱਚੀ ਰਹਿ ਜਾਂਦੇ ਜਿਆਦਾ ਹੋਰ ਕਰ ਦੇਣਗੇ ਬਾਹਰੇ ਤੋਂ ਜਿੰਨਿ ਨੇ ਬਾਹਰੇ ਸੁਣੂਗੇ ਪਤਾ ਹੈਗਾ ਵੀ ਉੱਥੇ ਕੀ ਹੈ ਸਾਨੂੰ ਮਿਲੂਗਾ ਕੁਝ ਸਾਡੀ ਜੀਵਨ ਸਾਡੀ ਪੂਰ ਅਸੀਂ ਆ ਵੀ ਹਾਂ ਆਉਣਾ ਪੂਰਾ ਘਤਰ ਖਾਂ ਇਹ ਤੇ ਵੀ ਕਹ ਦਿੱਤਾ ਕਿਸਾਨਾਂ ਨੇ ਕਿ ਜੋ ਪਿੰਡ ਵਿੱਚ ਲੀਡਰ ਆਵੇਗਾ ਅਸੀਂ ਉਸ ਦਾ ਵਿਰੋਧ ਕਰਾਂਗੇ ਹੁਣ ਪਿੰਡ ਪਿੰਡ ਦੇ ਵਿੱਚ ਫਲੈਕਸ ਬੋਰਡ ਲੱਗ ਚੁੱਕੇ ਨੇ ਕਿ ਭਾਜਪਾ ਕਾਤਲ ਹੈ ਭਾਜਪਾ ਦੇ ਲਈ ਬੀਜੇਪੀ ਲਈ ਵੱਡੀ ਹੁਣ ਜਿਹੜੀ ਮੁਸੀਬਤ ਬਣ ਚੁੱਕੇ ਨੇ ਕਿਸਾਨ ਕਿਉਂਕਿ ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਕਿ ਅਸੀਂ ਹੁਣ ਵਿਰੋਧ ਕਰਾਂਗੇ ਤਸਵੀਰਾਂ ਆ ਰਹੀਆਂ ਨੇ ਸੰਗਰੂਰ ਤੋਂ ਹਰਿਆਣੇ ਤੋਂ ਜਿੱਥੇ ਫਲੈਕਸ ਬੋਰਡ ਲੱਗੇ ਹੋਏ ਨੇ ਕਿਸਾਨਾਂ ਨੇ ਸਿੱਧਾ ਕਹਿ ਦਿੱਤਾ ਕਿ ਅਸੀਂ ਹੁਣ ਬੀਜੇਪੀ ਦਾ ਵਿਰੋਧ ਕਰਾਂਗੇ